ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ 90 ਦੇ ਦਹਾਕੇ ਵਿੱਚ ਬ੍ਰਿਟਿਸ਼ ਆਰਮੀ ਇਹਨਾਂ ਦੇ ਉੱਪਰ ਧਾਵਾ ਬੋਲ ਦਿੰਦੀ ਹੈ ਤੇ ਇਹ ਜੰਗਲੀ ਕਬੀਲਾ ਆਪਣੇ ਰਵਾਇਤੀ ਹਥਿਆਰਾਂ ਦੇ ਨਾਲ ਹੀ ਬ੍ਰਿਟਿਸ਼ ਆਰਮੀ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਮਾਰਦਾ ਹੈ, ਇੰਨੀ ਜ਼ਿਆਦਾ ਭਿਆਨਕ ਮੌਤ ਦਿੰਦਾ ਹੈ ਕਿ ਬ੍ਰਿਟਿਸ਼ ਆਰਮੀ ਨੂੰ ਪਿੱਛੇ ਹਟਣਾ ਪੈਂਦਾ ਹੈ। ਇਹ ਕਬੀਲੇ ਦੇ ਲੋਕਾਂ ਦਾ ਸੁਭਾਅ ਕਾਫੀ ਜ਼ਿਆਦਾ ਵਧੀਆ ਹੈ, ਪਰ ਜਦੋਂ ਗੱਲ ਆਉਂਦੀ ਹੈ ਉਹਨਾਂ ਦੀ ਜ਼ਿੰਦਗੀ ਦੇ ਉੱਪਰ, ਉਹਨਾਂ ਦੇ ਪਰਿਵਾਰ ਦੇ ਉੱਪਰ, ਤਾਂ ਇਹ ਵਹਿਸ਼ੀਪੁਣੇ ਦੀ ਹੱਦ ਤੇ ਪਹੁੰਚ ਜਾਂਦੇ ਨੇ। ਮਤਲਬ ਕਿ ਇੰਨੇ ਜ਼ਿਆਦਾ ਨਿਰਦਈ ਹੋ ਜਾਂਦੇ ਨੇ, ਤੁਸੀਂ ਸੋਚ ਤੱਕ ਵੀ ਨਹੀਂ ਸਕਦੇ। ਇਸ ਤੋਂ ਅਗਲਾ ਕਬੀਲਾ ਹੈ ਸੈਂਟਾਲਿਸ ਟ੍ਰਾਈਬ। ਇਹ ਕਬੀਲੇ ਬਾਰੇ ਤੁਸੀਂ ਕਿਤੇ ਵੀ ਸਰਚ ਕਰ ਲਿਓ, ਤੁਹਾਨੂੰ ਪ੍ਰੋਪਰ ਜਾਣਕਾਰੀ, ਠੋਸ ਜਾਣਕਾਰੀ ਨਹੀਂ ਮਿਲੇਗੀ। ਇਹ ਟਾਪੂ ਤੇ ਰਹਿਣ ਵਾਲੇ ਆਦੀਵਾਸੀ ਲੋਕ ਕਿਸੇ ਦੀ ਵੀ ਜਾਨ ਨਹੀਂ ਬਖਸ਼ਦੇ। ਜੋ ਵੀ ਬਾਹਰੀ ਇਨਸਾਨ ਇਹਨਾਂ ਦੇ ਟਾਪੂ ਦੇ ਉੱਪਰ ਪਹੁੰਚਦਾ ਹੈ, ਇਹ ਉਸ ਨੂੰ ਮਾਰ ਦਿੰਦੇ। ਕੁਦਰਤ ਦੁਆਰਾ ਬਣਾਇਆ ਗਿਆ ਮਨੁੱਖ ਜਿਹੜਾ ਕੁਦਰਤ ਨੂੰ ਬਹੁਤ ਪਿਆਰ ਕਰਦਾ ਹੈ, ਜੋ ਕੁਦਰਤ ਦੁਆਰਾ ਬਣਾਏ ਗਏ ਤਰੀਕਿਆਂ ਅਨੁਸਾਰ ਹੀ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ, ਉਹਨੂੰ ਹੀ ਅਸੀਂ ਆਦੀਵਾਸੀ ਕਹਿੰਦੇ ਹਾਂ। ਮਨੁੱਖੀ ਸੱਭਿਅਤਾ ਜਦੋਂ ਸ਼ੁਰੂ ਹੋਈ ਸੀ, ਉਸ ਸਮੇਂ ਦਾ ਮਨੁੱਖ ਜੰਗਲਾਂ ਦੇ ਵਿੱਚ ਰਹਿੰਦਾ ਸੀ ਤੇ ਜੰਗਲੀ ਤਰੀਕਿਆਂ ਦੇ ਨਾਲ ਹੀ ਆਪਣੀ ਜ਼ਿੰਦਗੀ ਬਸਰ ਕਰਦਾ। ਪਰ ਹੌਲੀ-ਹੌਲੀ ਇਨਸਾਨ ਜੰਗਲਾਂ ਦੇ ਵਿੱਚੋਂ ਨਿਕਲ ਕੇ ਸ਼ਹਿਰਾਂ ਦੇ ਵਿੱਚ ਆ ਵਸਿਆ ਤੇ ਉਹੀ ਕੁਦਰਤ ਦੇ ਨਾਲ ਖਿਲਵਾੜ ਕਰਨ ਲੱਗ ਗਿਆ ਜਿਹੜੀ ਕੁਦਰਤ ਉਸ ਦੀ ਮਾਂ ਹੈ। ਪਰ ਜਿਹੜੇ ਆਦੀਵਾਸੀ ਕਬੀਲੇ ਨੇ ਅੱਜ ਵੀ ਜੰਗਲਾਂ ਦੇ ਵਿੱਚ ਰਹਿੰਦੇ ਨੇ, ਕੁਦਰਤ ਨੂੰ ਆਪਣੀ ਮਾਂ ਸਮਝਦੇ ਨੇ ਤੇ ਕੁਦਰਤ ਦੇ ਬਣਾਏ ਹੋਏ ਨਿਯਮਾਂ ਅਨੁਸਾਰ ਹੀ ਜ਼ਿੰਦਗੀ ਬਸਰ ਕਰਦੇ ਨੇ। ਤੇ ਜਦੋਂ ਸਾਹਮਣਾ ਹੁੰਦਾ ਹੈ ਦੁਨੀਆ ਦੀ ਸਭ ਤੋਂ ਤਾਕਤਵਰ ਮੰਨੀ ਜਾਣ ਵਾਲੀ ਆਰਮੀ ਅਮਰੀਕਾ ਦੀ ਫੌਜ ਦਾ ਇਹਨਾਂ ਕਬੀਲਿਆਂ ਦੇ ਨਾਲ, ਤਾਂ ਅਮਰੀਕਨ ਫੌਜ ਨੂੰ ਵੀ ਪਿੱਛੇ ਹਟਣਾ ਪੈਂਦਾ ਹੈ। ਇਹ ਇੰਨੇ ਜ਼ਿਆਦਾ ਖਤਰਨਾਕ ਹੋ ਜਾਂਦੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੇ ਜੰਗਲੀ ਕਬੀਲਿਆਂ ਦੇ ਬਾਰੇ ਦੱਸਾਂਗੇ ਜਿਹੜੇ ਅੱਜ ਵੀ ਜੰਗਲਾਂ ਦੇ ਵਿੱਚ ਰਹਿੰਦੇ ਨੇ, ਉੱਥੇ ਹੀ ਰਹਿ ਕੇ ਆਪਣੀ ਜ਼ਿੰਦਗੀ ਬਸਰ ਕਰਦੇ ਨੇ ਤੇ ਜਦੋਂ ਕਿਸੇ ਬਾਹਰੀ ਇਨਸਾਨ ਦਾ ਜਾਂ ਕਿਸੇ ਆਰਮੀ ਦਾ ਇਹਨਾਂ ਕਬੀਲਿਆਂ ਦੇ ਨਾਲ ਸਾਹਮਣਾ ਹੁੰਦਾ ਹੈ ਤਾਂ ਇਹ ਬਹੁਤ ਜ਼ਿਆਦਾ ਖੁੰਖਾਰ ਹੋ ਜਾਂਦੇ ਨੇ। ਆਪਣੇ ਆਪ ਤੇ ਆਪਣੇ ਕਬੀਲਿਆਂ ਨੂੰ ਬਚਾਉਣ ਦੇ ਲਈ ਇਹ ਦੁਨੀਆ ਦੇ ਸਭ ਤੋਂ ਜ਼ਿਆਦਾ ਨਿਰਦਈ ਇਨਸਾਨ ਬਣਨ ਲੱਗੇ ਵੀ ਮਿੰਟ ਨਹੀਂ ਲਾਉਂਦੇ। ਸੋ ਇਹ ਕਿਹੜੇ ਕਬੀਲੇ ਨੇ, ਕਿਹੜੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਅੱਜ ਤੱਕ ਇਹਨਾਂ ਨੇ ਦੁਨੀਆ ਦੀਆਂ ਕਿਹੜੇ-ਕਿਹੜੀਆਂ ਆਰਮੀਆਂ ਨੂੰ ਹਰਾਇਆ ਹੈ, ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਦੁਨੀਆ ਦੇ ਸਭ ਤੋਂ ਖਤਰਨਾਕ ਜੰਗਲੀ ਕਬੀਲਿਆਂ ਦੇ ਵਿੱਚ ਨਾਮ ਆਉਂਦਾ ਹੈ ਚਿੰਬੋਸ ਸਕੈਲਟਨ ਦਾ। ਇਹ ਕਬੀਲਾ ਰਹਿੰਦਾ ਹੈ ਅਫਰੀਕਾ ਦੇ ਦੇਸ਼ ਪਾਪੂਆ ਨਿਊ ਗਿਨੀ ਦੇ ਜੰਗਲਾਂ ਵਿੱਚ। ਇਹ ਕਬੀਲੇ ਦੇ ਲੋਕ ਆਪਣੇ ਸਰੀਰ ਦੇ ਉੱਪਰ ਮਿੱਟੀ ਅਤੇ ਰਾਖ ਦੀ ਮਦਦ ਦੇ ਨਾਲ ਕੰਕਾਲ ਵਾਂਗੂ ਸ਼ੇਪ ਬਣਾ ਲੈਂਦੇ ਨੇ। ਦੇਖਣ ਦੇ ਵਿੱਚ ਇਦਾਂ ਲੱਗਦਾ ਹੈ ਜਿਵੇਂ ਕੋਈ ਇਨਸਾਨੀ ਪਿੰਜਰ ਹੋਵੇ। ਸਦੀਆਂ ਤੋਂ ਹੀ ਇਹ ਕਬੀਲਾ ਆਪਣੇ ਚਿਹਰੇ ਦੇ ਉੱਪਰ ਮਿੱਟੀ ਅਤੇ ਰਾਖ ਲਗਾਉਂਦਾ ਹੈ ਦੁਸ਼ਮਣਾਂ ਨੂੰ ਡਰਾਉਣ ਦੇ ਲਈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ 90 ਦੇ ਦਹਾਕੇ ਵਿੱਚ ਬ੍ਰਿਟਿਸ਼ ਆਰਮੀ ਇਹਨਾਂ ਦੇ ਉੱਪਰ ਧਾਵਾ ਬੋਲ ਦਿੰਦੀ ਹੈ ਤੇ ਇਹ ਜੰਗਲੀ ਕਬੀਲਾ ਆਪਣੇ ਰਵਾਇਤੀ ਹਥਿਆਰਾਂ ਦੇ ਨਾਲ ਹੀ ਬ੍ਰਿਟਿਸ਼ ਆਰਮੀ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਮਾਰਦਾ ਹੈ, ਇੰਨੀ ਜ਼ਿਆਦਾ ਭਿਆਨਕ ਮੌਤ ਦਿੰਦਾ ਹੈ ਕਿ ਬ੍ਰਿਟਿਸ਼ ਆਰਮੀ ਨੂੰ ਪਿੱਛੇ ਹਟਣਾ ਪੈਂਦਾ ਹੈ। ਵੈਸੇ ਇਸ ਕਬੀਲੇ ਦੇ ਲੋਕ ਸਿੱਧੇ ਸਾਦੇ ਨੇ, ਪਸ਼ੂ ਪਾਲਦੇ ਨੇ, ਖੇਤੀਬਾੜੀ ਕਰਦੇ ਨੇ ਤੇ ਆਪਣੀ ਜ਼ਿੰਦਗੀ ਬਸਰ ਕਰਦੇ ਨੇ ਤੇ ਪਿਛਲੇ 400 ਸਾਲਾਂ ਤੋਂ ਇਹ ਕਬੀਲਾ ਪਾਪੂਆ ਨਿਊ ਗਿਨੀ ਦੇ ਜੰਗਲਾਂ ਵਿੱਚ ਰਹਿ ਰਿਹਾ ਹੈ। ਅਗਲਾ ਕਬੀਲਾ ਹੈ ਜੀ ਮੁਹਾਵਿਕ। ਇਹ ਕਬੀਲੇ ਦੇ ਲੋਕਾਂ ਦੇ ਸਿਰ ਦੇ ਵਾਲ ਦੇਖਣ ਨੂੰ ਝਾੜੀਆਂ ਵਾਂਗ ਦਿਖਾਈ ਦਿੰਦੇ ਨੇ ਤੇ ਇਸ ਤਰ੍ਹਾਂ ਦੇ ਵਾਲਾਂ ਦੀ ਬਣਾਵਟ ਨੂੰ ਹੀ ਮੁਹਾਵਿਕ ਕਿਹਾ ਜਾਂਦਾ ਹੈ, ਤਾਂ ਹੀ ਇਸ ਕਬੀਲੇ ਦਾ ਨਾਮ ਪਿਆ ਹੈ ਮੁਹਾਵਿਕ। ਇਹ ਇੱਕ ਈਸਾਈ ਭਾਈਚਾਰੇ ਦਾ ਕਬੀਲਾ ਹੈ। ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹ ਬਣਜਾਰੇ ਲੋਕ ਨੇ, ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬਹਿੰਦੇ, ਜੰਗਲਾਂ ਦੇ ਵਿੱਚ, ਰੇਗਿਸਤਾਨ ਦੇ ਵਿੱਚ ਤੇ ਕਦੇ ਸਮੁੰਦਰਾਂ ਦੇ ਵਿੱਚ ਇਹ ਲਗਾਤਾਰ ਘੁੰਮਦੇ ਰਹਿੰਦੇ। ਇੱਕ ਸਮਾਂ ਆਇਆ ਸੀ ਜਦੋਂ ਇਹ ਕਬੀਲਾ ਅਮਰੀਕਾ ਨੂੰ ਛੱਡ ਕੇ ਕੈਨੇਡਾ ਚਲਾ ਗਿਆ ਸੀ, ਪਰ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਇਹ ਕਬੀਲੇ ਨੇ ਬ੍ਰਿਟੇਨ ਅਤੇ ਫਰਾਂਸ ਦੀਆਂ ਜਿਹੜੀਆਂ ਮਾਡਰਨ ਸੈਨਾ ਸੀ, ਜਿਨ੍ਹਾਂ ਦੇ ਕੋਲ ਗਨ ਵਗੈਰਾ ਸੀ, ਤੋਪ ਵਗੈਰਾ ਸੀ, ਉਹਨਾਂ ਨੂੰ ਹਰਾ ਦਿੱਤਾ ਸੀ ਆਪਣੇ ਪੁਰਾਤਨ ਹਥਿਆਰਾਂ ਨਾਲ। ਇਹ ਕਬੀਲੇ ਦੇ ਲੋਕਾਂ ਦਾ ਸੁਭਾਅ ਕਾਫੀ ਜ਼ਿਆਦਾ ਵਧੀਆ ਹੈ, ਪਰ ਜਦੋਂ ਗੱਲ ਆਉਂਦੀ ਹੈ ਉਹਨਾਂ ਦੀ ਜ਼ਿੰਦਗੀ ਦੇ ਉੱਪਰ, ਉਹਨਾਂ ਦੇ ਪਰਿਵਾਰ ਦੇ ਉੱਪਰ, ਤਾਂ ਇਹ ਵਹਿਸ਼ੀਪੁਣੇ ਦੀ ਹੱਦ ਤੇ ਪਹੁੰਚ ਜਾਂਦੇ ਨੇ।
ਮਤਲਬ ਕਿ ਇੰਨੇ ਜ਼ਿਆਦਾ ਨਿਰਦਈ ਹੋ ਜਾਂਦੇ ਨੇ, ਤੁਸੀਂ ਸੋਚ ਤੱਕ ਵੀ ਨਹੀਂ ਸਕਦੇ। ਇਹ ਕਬੀਲੇ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਦੇ ਕਬੀਲੇ ਦੇ ਵਿੱਚ ਜਿਹੜਾ ਲੀਡਰ ਹੋਵੇਗਾ, ਉਹ ਇੱਕ ਮਰਦ ਹੋਵੇਗਾ, ਪਰ ਉਸ ਨੂੰ ਚੁਣਿਆ ਔਰਤਾਂ ਵੱਲੋਂ ਜਾਵੇਗਾ। ਇਸ ਤੋਂ ਅਗਲਾ ਕਬੀਲਾ ਹੈ ਸੈਂਟਾਲਿਸ ਟ੍ਰਾਈਬ। ਇਹ ਕਬੀਲੇ ਬਾਰੇ ਤੁਸੀਂ ਕਿਤੇ ਵੀ ਸਰਚ ਕਰ ਲਿਓ, ਤੁਹਾਨੂੰ ਪ੍ਰੋਪਰ ਜਾਣਕਾਰੀ, ਠੋਸ ਜਾਣਕਾਰੀ ਨਹੀਂ ਮਿਲੇਗੀ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਕਬੀਲਾ ਇੰਡੀਆ ਦੇ ਵਿੱਚ ਰਹਿੰਦਾ ਹੈ। ਇਹ ਕਬੀਲਾ ਰਹਿੰਦਾ ਹੈ ਬੰਗਾਲ ਦੀ ਖਾੜੀ ਅਤੇ ਅੰਡੇਮਾਨ ਨਿਕੋਬਾਰ ਦੇ ਟਾਪੂਆਂ ਉੱਪਰ। ਇੰਡੀਆ ਦੀ ਸਰਕਾਰ ਨੇ ਇਸ ਕਬੀਲੇ ਦੇ ਵਿੱਚ ਦਾਖਲ ਹੋਣ ਤੇ, ਕਿਸੇ ਵੀ ਬਾਹਰੀ ਇਨਸਾਨ ਦੇ ਦਾਖਲ ਹੋਣ ਤੇ ਮੁਕੰਮਲ ਬੈਨ ਲਗਾਇਆ ਹੋਇਆ। ਇਹ ਕਬੀਲੇ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਇੰਡੀਅਨ ਨੇ ਤੇ ਬਾਹਰਲੀ ਦੁਨੀਆ ਹੈ ਕਿੱਦਾਂ। ਦੁਨੀਆ ਭਰ ਦੇ ਸਾਇੰਟਿਸਟ ਮੰਨਦੇ ਨੇ ਕਿ ਜੇਕਰ ਇਨਸਾਨ ਨੇ ਦੇਖਣਾ ਹੈ ਕਿ ਉਹ ਸ਼ੁਰੂਆਤੀ ਦੌਰ ਦੇ ਵਿੱਚ ਕਿਵੇਂ ਜ਼ਿੰਦਗੀ ਜਿਉਂਦਾ ਸੀ ਜਦੋਂ ਉਹ ਜੰਗਲਾਂ ਦੇ ਵਿੱਚ ਰਹਿੰਦਾ ਸੀ, ਤਾਂ ਉਹ ਇਹ ਕਬੀਲੇ ਨੂੰ ਦੇਖ ਲੈਣ, ਕਿਉਂਕਿ ਇਹ ਅੱਜ ਵੀ ਉਦਾਂ ਹੀ ਜ਼ਿੰਦਗੀ ਬਸਰ ਕਰਦੇ ਨੇ। ਪਰ ਦੁਨੀਆ ਦੇ ਵਿੱਚ ਕੁਝ ਇਦਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦਾ ਕੰਮ ਹੈ ਧਰਮ ਪਰਿਵਰਤਨ ਕਰਨਾ, ਯਾਨੀ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਧਰਮ ਬਦਲਾਉਣਾ। ਤੇ ਇਦਾਂ ਦਾ ਹੀ ਇੱਕ ਇਨਸਾਨ ਇਸ ਕਬੀਲੇ ਦੇ ਕੋਲ ਚੋਰੀ ਛਪੋਰੀ ਪਹੁੰਚ ਗਿਆ ਸੀ। 15 ਦਿਨਾਂ ਬਾਅਦ ਇਹੀ ਇਨਸਾਨ ਦੀ ਵੱਢੀ ਟੁੱਕੀ ਲਾਸ਼ ਕਿਨਾਰੇ ਦੇ ਉੱਪਰ ਮਿਲ ਜਾਂਦੀ ਹੈ। ਵੈਸੇ ਤਾਂ ਇੰਡੀਅਨ ਆਰਮੀ ਇਹ ਸਾਰੇ ਟਾਪੂ ਦੀ ਪੂਰੀ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰਦੀ ਹੈ, ਯਾਨੀ ਕਿ ਦੂਰ ਤੋਂ ਦੇਖਦੀ ਹੈ ਕਿ ਇਹਨਾਂ ਤੱਕ ਕੋਈ ਨਾ ਪਹੁੰਚੇ। ਪਰ ਕਈ ਮਾਮਲੇ ਅਜਿਹੇ ਸਾਹਮਣੇ ਆਏ ਨੇ ਜਦੋਂ ਲੋਕ ਜਾਣਬੁੱਝ ਕੇ ਜਾਂ ਫਿਰ ਅਣਜਾਣੇ ਦੇ ਵਿੱਚ ਇਹ ਟਾਪੂ ਦੇ ਉੱਪਰ ਪਹੁੰਚ ਜਾਂਦੇ ਨੇ ਜਿੱਥੇ ਇਹ ਕਬੀਲਾ ਰਹਿੰਦਾ ਹੈ, ਤੇ ਅੰਜਾਮ ਤੁਹਾਡੇ ਸਾਹਮਣੇ ਹੀ ਹੈ। ਇਹ ਟਾਪੂ ਤੇ ਰਹਿਣ ਵਾਲੇ ਆਦੀਵਾਸੀ ਲੋਕ ਕਿਸੇ ਦੀ ਵੀ ਜਾਨ ਨਹੀਂ ਬਖਸ਼ਦੇ। ਜੋ ਵੀ ਬਾਹਰੀ ਇਨਸਾਨ ਇਹਨਾਂ ਦੇ ਟਾਪੂ ਦੇ ਉੱਪਰ ਪਹੁੰਚਦਾ ਹੈ, ਇਹ ਉਸ ਨੂੰ ਮਾਰ ਦਿੰਦੇ। ਅਗਲਾ ਕਬੀਲਾ ਹੈ ਜੀ ਅਮਰੀਕਾ ਦਾ ਸ਼ੋਇਨੀ ਪੀਪਲ। ਅਮਰੀਕਾ ਦੇ ਪੈਂਸਿਲਵੇਨੀਆ ਦੇ ਵਿੱਚ ਰਹਿਣ ਵਾਲਾ ਇਹ ਆਦੀਵਾਸੀ ਭਾਈਚਾਰਾ ਹੈ। ਇਹ ਕਬੀਲੇ ਦਾ ਲੀਡਰ ਬਣਨ ਦੇ ਲਈ ਤੁਹਾਡੇ ਵਿੱਚ ਸਾਰੇ ਗੁਣ ਹੋਣੇ ਚਾਹੀਦੇ ਨੇ। ਘੋੜਸਵਾਰੀ ਤੋਂ ਲੈ ਕੇ ਤੀਰ ਅੰਦਾਜ਼ੀ ਤੋਂ ਲੈ ਕੇ ਭਲਵਾਨੀ ਤੱਕ ਹਰ ਇੱਕ ਗੁਣ ਤੁਹਾਡੇ ਵਿੱਚ ਹੋਣਾ ਚਾਹੀਦਾ, ਤਾਂ ਹੀ ਤੁਸੀਂ ਇਸ ਕਬੀਲੇ ਦੇ ਲੀਡਰ ਬਣ ਸਕਦੇ ਹੋ। ਜਦੋਂ ਗੱਲ ਆਉਂਦੀ ਹੈ ਇਸ ਕਬੀਲੇ ਦੀ ਜ਼ਮੀਨ ਦੇ ਉੱਪਰ, ਤਾਂ ਇਹ ਬਹੁਤ ਜ਼ਿਆਦਾ ਵਹਿਸ਼ੀ ਬਣ ਜਾਂਦੇ ਨੇ, ਹਤਿਆਰੇ ਬਣ ਜਾਂਦੇ। 19ਵੀਂ ਸਦੀ ਦੇ ਵਿੱਚ ਬ੍ਰਿਟਿਸ਼ ਸੈਨਾ ਪਹੁੰਚਦੀ ਹੈ ਇਹ ਕਬੀਲੇ ਦੀ ਜ਼ਮੀਨ ਨੂੰ ਹਥਿਆਉਣ ਦੇ ਲਈ, ਤਾਂ ਇਹ ਬ੍ਰਿਟਿਸ਼ ਸੈਨਿਕਾਂ ਨੂੰ ਹਰਾ ਦਿੰਦੇ ਨੇ। ਫਿਰ ਅਮਰੀਕਨ ਪੂੰਜੀਪਤੀ ਪਹੁੰਚਦੇ ਨੇ ਇਹਨਾਂ ਦੀ ਜ਼ਮੀਨ ਨੂੰ ਹਥਿਆਉਣ ਦੇ ਲਈ, ਇੱਥੇ ਮਾਡਰਨਾਈਜੇਸ਼ਨ ਕਰਨ ਦੇ ਲਈ, ਤਾਂ ਇਹ ਉਹਨਾਂ ਨੂੰ ਵੀ ਪਿੱਛੇ ਹਟਣ ਦੇ ਲਈ ਮਜਬੂਰ ਕਰ ਦਿੰਦੇ ਨੇ। ਮਤਲਬ ਕਿ ਪਹਿਲਾਂ ਬ੍ਰਿਟਿਸ਼ ਦੇ ਨਾਲ ਵੀ ਇਹ ਕਬੀਲਾ ਲੜਦਾ ਹੈ ਤੇ ਫਿਰ ਆਪਣੇ ਦੇਸ਼ ਦੇ ਅਮਰੀਕਨਾਂ ਦੇ ਨਾਲ ਵੀ ਇਹ ਕਬੀਲਾ ਲੜਦਾ, ਤੇ ਦੋਨਾਂ ਨੂੰ ਹੀ ਪਿੱਛੇ ਹਟਣਾ ਪੈਂਦਾ ਹੈ। ਬਦਕਿਸਮਤੀ ਦੇ ਨਾਲ ਇਹ ਜੰਗਲੀ ਕਬੀਲਾ ਹੁਣ ਹੌਲੀ-ਹੌਲੀ ਖਤਮ ਹੁੰਦਾ ਜਾ ਰਿਹਾ ਹੈ, ਇਹਨਾਂ ਦੀ ਸੰਖਿਆ ਘਟ ਰਹੀ ਹੈ। ਹੁਣ ਅਸੀਂ ਤੁਹਾਨੂੰ ਉਹ ਕਬੀਲੇ ਬਾਰੇ ਦੱਸਣ ਜਾ ਰਹੇ ਹਾਂ ਜਿਹਨੂੰ ਦੁਨੀਆ ਦਾ ਖਤਰਨਾਕ, ਬਹੁਤ ਜ਼ਿਆਦਾ ਖਤਰਨਾਕ ਜੰਗਲੀ ਕਬੀਲਾ ਮੰਨਿਆ ਜਾਂਦਾ। ਇਹ ਕਬੀਲਾ ਹੈ ਜੀ ਅਸਾਰਾ ਮੈਡਮੈਨ। ਇਹ ਕਬੀਲੇ ਦੇ ਲੋਕ ਆਪਣੇ ਪੂਰੇ ਸਰੀਰ ਨੂੰ ਚਿੱਟੇ ਰੰਗ ਦੀ ਮਿੱਟੀ ਦੇ ਨਾਲ ਲੇਪ ਕਰ ਲੈਂਦੇ ਨੇ। ਦੁਸ਼ਮਣ ਨੂੰ ਖਤਰਨਾਕ ਦਿਖਾਈ ਦੇਣ ਦੇ ਲਈ ਇਹ ਆਪਣੀਆਂ ਉਂਗਲਾਂ ਦੇ ਉੱਪਰ ਬਾਂਸ ਯਾਨੀ ਕਿ ਬਾਂਬੂ ਲਗਾਉਂਦੇ ਤੇ ਇਹਨਾਂ ਦੇ ਸਿਰ ਦੇ ਉੱਪਰ ਮਿੱਟੀ ਦਾ ਮਖੌਟਾ ਪਾਇਆ ਹੁੰਦਾ ਹੈ। ਜਦੋਂ ਇਹ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਕੇ ਬਾਹਰ ਨਿਕਲਦੇ ਨੇ, ਤਾਂ ਦੁਨੀਆ ਦੀ ਖਤਰਨਾਕ ਤੋਂ ਖਤਰਨਾਕ ਆਰਮੀ ਵੀ ਇਹਨਾਂ ਨੂੰ ਦੇਖ ਕੇ ਡਰ ਜਾਂਦੀ। ਅਗਲਾ ਜੰਗਲੀ ਕਬੀਲਾ ਹੈ ਜੀ ਕਰੋਬੂ ਟ੍ਰਾਈਬ। ਇਹ ਕਬੀਲਾ ਬ੍ਰਾਜ਼ੀਲ ਦੇਸ਼ ਦੇ ਵਿੱਚ ਜਿਹੜੇ ਐਮਾਜ਼ਨ ਦਾ ਸੰਘਣੇ ਜੰਗਲਾਂ ਦਾ ਇਲਾਕਾ ਹੈ, ਉਸ ਦੇ ਵਿੱਚ ਰਹਿੰਦਾ ਹੈ। ਬ੍ਰਾਜ਼ੀਲ ਦੇ ਵਿੱਚ ਇਹ ਕਬੀਲੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ ਹੈ, ਪਰ ਅੱਜ ਦੇ ਸਮੇਂ ਇਹ ਕਬੀਲਾ ਵੀ ਦੋ ਹਿੱਸਿਆਂ ਦੇ ਵਿੱਚ ਪਾਟ ਗਿਆ ਹੈ। ਇੱਕ ਹਿੱਸਾ ਉਹ ਹੈ ਜਿਹੜਾ ਅੱਜ ਦੀ ਮਾਡਰਨ ਦੁਨੀਆ ਦੇ ਵਿੱਚ ਵਿਚਰਦਾ ਹੈ, ਉਹਨਾਂ ਤੋਂ ਹੈਲਪ ਲੈਂਦਾ, ਤੇ ਦੂਜਾ ਹਿੱਸਾ ਇਸ ਕਬੀਲੇ ਦਾ ਉਹ ਹੈ ਜਿਹੜਾ ਪੂਰਾ ਕੱਟੜ ਹੈ। ਅੱਜ ਵੀ ਉਹਨਾਂ ਨੂੰ ਬਾਹਰੀ ਲੋਕਾਂ ਦੇ ਸੰਪਰਕ ਦੇ ਵਿੱਚ ਆਉਣਾ ਬਿਲਕੁਲ ਵੀ ਪਸੰਦ ਨਹੀਂ। ਮਤਲਬ ਕਿ ਅੱਜ ਦੇ ਇਨਸਾਨ ਨੇ ਇਹ ਕਬੀਲੇ ਨੂੰ ਵੀ ਦੋ ਹਿੱਸਿਆਂ ਦੇ ਵਿੱਚ ਪਾੜ ਦਿੱਤਾ। ਹੁਣ ਤੁਹਾਨੂੰ ਅਜਿਹੀ ਇੱਕ ਜੰਗਲੀ ਕਬੀਲੇ ਬਾਰੇ ਦੱਸਾਂਗੇ ਜਿੱਥੇ ਸੁੰਦਰਤਾ ਦਾ ਮਾਇਨਾ ਹੀ ਕੁਝ ਹੋਰ ਹੈ। ਇਹ ਹੈ ਜੀ ਸੂਰੀ ਟ੍ਰਾਈਬ, ਇਥੋਪੀਆ। 7000 ਤੋਂ ਜ਼ਿਆਦਾ ਲੋਕ ਨੇ ਜਿਹੜੇ ਇਸ ਕਬੀਲੇ ਦੇ ਵਿੱਚ ਰਹਿੰਦੇ ਨੇ। ਇੱਥੋਂ ਦੀ ਔਰਤਾਂ ਦੇ ਲਈ ਸਭ ਤੋਂ ਸੋਹਣੀ ਚੀਜ਼ ਹੈ ਉਹਨਾਂ ਦੇ ਲਿਪਸ ਯਾਨੀ ਕਿ ਬੁੱਲ। ਇਹ ਔਰਤਾਂ ਆਪਣੇ ਲਿਪਸ ਨੂੰ ਕੱਟਦੀਆਂ ਨੇ ਤੇ ਜਿੰਨੀ ਵੱਡੀ ਇਹਦੇ ਵਿੱਚ ਪਲੇਟ ਹੋਵੇਗੀ, ਓਨਾ ਹੀ ਇਹ ਆਪਣੇ ਆਪ ਨੂੰ ਸੋਹਣੀਆਂ ਮੰਨਦੀਆਂ ਨੇ।
ਇਹ ਤਰੀਕਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ। ਰਵਾਇਤੀ ਤਰੀਕੇ ਦੇ ਨਾਲ ਬੁੱਲ ਨੂੰ ਕੱਟਿਆ ਜਾਂਦਾ ਹੈ, ਕੋਈ ਡਾਕਟਰੀ ਸਹੂਲਤ ਦੇ ਨਾਲ ਨਹੀਂ। ਤੁਸੀਂ ਆਪ ਦੇਖੋ ਕਿ ਕਿੰਨਾ ਜ਼ਿਆਦਾ ਦਰਦ ਸਹਿੰਦੀਆਂ ਹੋਣਗੀਆਂ, ਪਰ ਇਹਨਾਂ ਨੂੰ ਇਹ ਦਰਦ ਚੰਗਾ ਲੱਗਦਾ ਹੈ ਕਿਉਂਕਿ ਇਹ ਸੋਹਣੀਆਂ ਬਣਦੀਆਂ ਨੇ। ਇਹਨਾਂ ਦਾ ਮੰਨਣਾ ਹੈ ਕਿ ਇਹ ਇਸ ਤਰ੍ਹਾਂ ਇਹ ਸੋਹਣੀਆਂ ਦਿਖਾਈ ਦਿੰਦੀਆਂ ਨੇ। ਇਹ ਕਬੀਲੇ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ, ਬਚਪਨ ਤੋਂ ਹੀ ਉਹਨਾਂ ਨੂੰ ਡੰਡਿਆਂ ਦੇ ਨਾਲ ਸਿਖਲਾਈ ਦਿੱਤੀ ਜਾਂਦੀ ਹੈ ਲੜਾਈ ਕਰਨ ਦੀ, ਤਾਂ ਕਿ ਜਦੋਂ ਕੋਈ ਦੂਸਰਾ ਕਬੀਲਾ ਇਹਨਾਂ ਦੇ ਉੱਪਰ ਅਟੈਕ ਕਰੇ ਤਾਂ ਇਹ ਆਪਣਾ ਡਿਫੈਂਸ ਕਰ ਸਕਣ ਤੇ ਉਹਨਾਂ ਨੂੰ ਮਾਰ ਸਕਣ। ਮਤਲਬ ਕਿ ਬਚਪਨ ਤੋਂ ਹੀ ਇਹਨਾਂ ਦਾ ਯੁੱਧ ਅਭਿਆਸ ਸ਼ੁਰੂ ਹੋ ਜਾਂਦਾ ਹੈ। ਹੁਣ ਤੁਸੀਂ ਆਪ ਹੀ ਦੇਖੋ ਕਿ ਅੱਜ ਦਾ ਇਨਸਾਨ ਚਾਹੇ ਕਿੰਨਾ ਜ਼ਿਆਦਾ ਮਾਡਰਨ ਹੋ ਗਿਆ ਹੈ, ਪਰ ਫਿਰ ਵੀ ਦੁਨੀਆ ਦੇ ਉੱਪਰ ਅੱਜ ਵੀ ਕਈ ਅਜਿਹੇ ਇਨਸਾਨ ਨੇ, ਕਈ ਅਜਿਹੇ ਕਬੀਲੇ ਨੇ ਜਿਹੜੇ ਕੁਦਰਤ ਦੇ ਬਣਾਏ ਹੋਏ ਰੂਲ ਅਤੇ ਰੈਗੂਲੇਸ਼ਨ ਦੇ ਅਨੁਸਾਰ ਹੀ ਆਪਣੀ ਜ਼ਿੰਦਗੀ ਜਿਉਂਦੇ ਨੇ। ਇਹ ਆਦੀਵਾਸੀ ਲੋਕ ਕਿਸੇ ਵੀ ਤਰ੍ਹਾਂ ਦੇ ਨਾਲ ਕੁਦਰਤ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦੇ, ਬਲਕਿ ਕੁਦਰਤ ਦੇ ਨਾਲ ਰਹਿ ਕੇ ਚੱਲਦੇ ਨੇ। ਹਾਲਾਂਕਿ ਦਿਨ ਪ ਦਿਨ ਇਹਨਾਂ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਸੰਖਿਆ ਘਟਦੀ ਜਾ ਰਹੀ ਹੈ। ਇੱਦਾਂ ਲੱਗਦਾ ਹੈ ਕਿ ਆਉਣ ਵਾਲੇ 40 ਤੋਂ 50 ਸਾਲਾਂ ਦੇ ਵਿੱਚ ਦੁਨੀਆ ਦੇ ਉੱਪਰ ਕੋਈ ਵੀ ਕਬੀਲਾ ਨਹੀਂ ਬਚੇਗਾ। ਸਾਰੀ ਦੀ ਸਾਰੀ ਦੁਨੀਆ ਦੇ ਵਿੱਚ ਮਾਡਰਨਾਈਜੇਸ਼ਨ ਹੋ ਚੁੱਕੀ ਹੋਵੇਗੀ। ਇਹ ਇੱਕ ਇਤਿਹਾਸ ਹੀ ਬਣ ਜਾਵੇਗਾ ਕਿ ਇਦਾਂ ਦੇ ਲੋਕ ਵੀ ਦੁਨੀਆ ਦੇ ਉੱਪਰ ਹੁੰਦੇ। ਸੋ ਇਹ ਸੀ ਜੀ ਜੰਗਲੀ ਕਬੀਲਿਆਂ ਬਾਰੇ ਕੁਝ ਜਾਣਕਾਰੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।